ਬੈਠੋ ਬੈਜੀ ਸਾਹਿਬ ਬੈਠੋ ਜਿਸ ਜਲੰਧਰ ਆਏ ਹੋ ਸਵਾਗਤ ਕਰਨਾ ਦਾ ਬੰਦਨਾ ਸਾਹਿਬ ਥੈਂਕ ਯੂ ਅਨੇ ਦਿਨ ਰਹੇ ਆ ਉਦੋਂ ਕਿੱਥੇ ਸੀਗੇ ਤੁਸੀਂ ਕਿੱਥੇ ਸੀਗੇ ਆਏ ਤੁਸੀਂ ਨਾਲ ਨਾਲ ਸੀਗੇ ਅੱਛਾ ਮੈਮ ਜਲੰਧਰ ਪਹੁੰਚੇ ਹੋ ਕੀ ਕਹਿਣਾ ਚਾਹੋਗੇ ਦੇਖੋ ਅੱਜ ਜਲੰਧਰ ਵਿਖੇ ਸਾਰੇ ਵਲੰਟੀਅਰਸ ਦਾ ਵਰਕਰਸ ਦਾ ਸਾਰੀਆਂ ਆਮ ਆਦਮੀ ਪਾਰਟੀ ਦੀ ਟੀਮ ਦਾ ਧੰਨਵਾਦ ਕਰਨ ਆਏ ਆ ਤੇ ਜਿਨ੍ਹਾਂ ਨੇ ਇਲੈਕਸ਼ਨ ਆਪਣੇ ਆਪ ਮੁਹਾਰੀ ਲੜੀ ਹੈ ਆਪ ਅੱਗੇ ਹੋ ਕੇ ਇਲੈਕਸ਼ਨ ਲੜੀ ਹੈ ਸੋ ਸਾਰੇ ਅੱਜ ਹਲਕੇ ਦਾ ਧੰਨਵਾਦ ਕਰਨ ਲਈ ਆ ਰਹੇ ਹਾਂ ਵਿਚਰ ਰਹੇ ਆ ਲੋਕਾਂ ਦੇ ਵਿੱਚ ਸੀਐਮ ਸਾਹਿਬ ਜਲੰਧਰ ਨੇ ਕੀ ਲੱਗਦਾ ਪਿਆ ਕਹਿੰਦੇ ਨੇ ਕਿ ਜਿਹੜੀਆਂ ਚੋਣਾ ਨੇ ਹੁਣ ਨਗਰ ਨਿਗਮ ਦੀਆਂ ਉਹਨੂੰ ਲੈ ਕੇ ਰਣਨੀਤੀ ਤਿਆਰ ਕੀਤੀ ਜਾ ਸਕਦੀ ਹੈ ਫਿਊਚਰ ਕਿਵੇਂ ਦੇਖਦੇ ਹੋ ਕਿ ਕੁਝ ਜਜੜਾ ਥੱਡੇ ਮਤਲਬ ਡਿਸਕਸ ਕੀਤਾ ਜਾ ਸਕਦਾ ਦੇਖੋ ਪਹਿਲਾ ਸਭ ਤੋਂ ਵੱਡਾ ਵਾਅਦਾ ਸੀਐਮ ਸਾਹਿਬ ਨੇ ਕਰਿਆ ਸੀ ਕਿ ਜਲੰਧਰ ਦੇ ਵਿੱਚ ਵਿਚਰਦੇ ਰਹਿਣਗੇ ਪਰਿਵਾਰ ਵਿਚਰਦਾ ਰਹੂਗਾ ਸੀਐਮ ਸਾਹਿਬ ਆਪ ਵਿਚਰਦੇ ਰਹਿਣਗੇ ਸੋ ਉਸ ਵਾਅਦੇ ਨੂੰ ਅੱਜ ਪੂਰਾ ਕਰ ਰਹੇ ਨੇ ਗੱਲ ਤੋਂ ਸੀਐਮ ਸਾਹਿਬ ਜਲੰਧਰ 'ਚ ਨੇ ਅੱਜ ਵੀ ਜਲੰਧਰ 'ਚ ਆਪਣੀ ਡਿਊਟੀ ਨਿਭਾ ਰਹੇ ਨੇ ਸੋ ਲੋਕਾਂ ਨੂੰ ਮਿਲ ਰਹੇ ਨੇ ਲੋਕਾਂ ਦੇ ਕੰਮ ਕਰ ਰਹੇ ਨੇ ਬਾਕੀ ਅੱਗੇ ਜਿਹੜੇ ਇਲੈਕਸ਼ਨਸ ਨੇ ਉਹ ਵੀ ਵਧੀਆ ਹੀ ਹੋਣਗੇ ਪਾਰਟੀ ਪੂਰੀ ਤਿਆਰ ਹੈ ਜੀ ਡੱਟੇ ਹੋયા ਤੇ ਜ਼ਰੂਰ ਜਿੱਤ ਹੋਊਗੀ ਜਮੋਇਂਦਰ ਭਗਤੂਣਾ ਵੱਲੋਂ ਇਹ ਗੱਲ ਕਹੀ ਗਈ ਸੀ ਕਹਿੰਦੇ ਕਿ ਆਮ ਆਦਮੀ ਪਾਰਟੀ ਦਾ ਹੀ ਮੇਅਰ ਅਸੀਂ ਜਲੰਧਰ ਵਿੱਚ ਬਣਾਵਾਂਗੇ ਕੀ ਲੱਗਦਾ ਹੈ ਕਿ ਇਹ ਸੁਪਨਾ ਪੂਰਾ ਹੋਊਗਾ ਬਿਲਕੁਲ ਜੀ ਸੁਪਨਾ ਨਹੀਂ ਹਕੀਕਤ ਹੋਊਗੀ ਜੀ ਜ਼ਰੂਰ ਪੂਰਾ ਹੋਊਗਾ ਤੇ ਆਪਣੇ ਮੇਅਰ ਹਰ ਮੈਨੂੰ ਲੱਗਦਾ ਹੈ ਸਿਰਫ ਜਲੰਧਰ ਚ ਨਹੀਂ ਜਿੱਥੇ-ਜਿੱਥੇ ਵੀ ਇਲੈਕਸ਼ਨਸ ਨੇ ਸਾਰੀ ਜਗ੍ਹਾ ਤੇ ਆਮ ਆਦਮੀ ਪਾਰਟੀ ਦੇ ਮੇਅਰ ਬਣਨਗੇ ਪੂਰਾ ਵਿਸ਼ਵਾਸ ਹੈ